Jagraon ਨਗਰ ਕੌਂਸਲ ਦੇ ਵਿੱਚ ਬੀਤੇ ਉੱਨੀ ਦਿਨਾਂ ਤੋਂ ਹੜਤਾਲ ਤੇ ਬੈਠੇ ਸਫਾਈ ਕਰਮਚਾਰੀਆਂ ਦੀਆਂ ਪੰਜਾਬ ਸਰਕਾਰ ਵੱਲੋਂ ਮੰਗਾਂ ਨਾ ਮੰਨੇ ਜਾਣ ਕਰਕੇ ਅੱਕੇ ਹੋਏ ਸਫਾਈ ਕਰਮਚਾਰੀਆਂ ਨੇ Jagraon ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਸਰਕਾਰ ਖਿਲਾਫ ਰੋਸ ਰੈਲੀ ਕੱਢੀ ਅਤੇ ਫਿਰ ਰਾਣੀ ਝਾਂਸੀ ਚੌਂਕ ਵਿੱਚ ਸਰਕਾਰ ਖਿਲਾਫ ਘੜੇ ਭੰਨ ਕੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਿਆ।
ਉਹਨਾਂ ਦੇ ਕੀ ਕਹੋਗੇ, ਪੰਜਾਬ ਸਰਕਾਰ ਦਾ ਕੀ ਰਵੱਈਆ ਇਹ, ਸ਼ਹਿਰ ਦੇ ਕੀ ਹਾਲ ਆ?
ਹਾਂ, ਅੱਜ ਨਗਰ ਕੌਂਸਲ Jagraon ਦੇ ਸਫਾਈ ਕਰਮਚਾਰੀਆਂ ਨੇ ਉੱਨੀ ਦਿਨ ਦੀ ਹੜਤਾਲ ਤੋਂ ਬਾਅਦ ਅਰਥੀ ਫੂਕ ਮੁਜ਼ਾਹਰਾ ਕੀਤਾ ਕੈਪਟਨ ਸਰਕਾਰ ਦਾ।
ਬਰੀਫ ਰੱਖਿਓ।
ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਇਹਨਾਂ ਦੇ ਨਾਲ ਲੋਕਲ ਰੇਲਵੇ ਸਟੇਸ਼ਨ ਤੇ ਜਿਹੜਾ ਧਰਨਾ ਚੱਲ ਰਿਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਸਾਡੀਆਂ ਸ਼ਹਿਰ ਦੀਆਂ ਸਾਰੀਆਂ ਹੀ ਜਨਤਕ ਜਮਹੂਰੀ ਜਥੇਬੰਦੀਆਂ ਵੱਲੋਂ, ਇਨਕਲਾਬੀ ਕੇਂਦਰ ਪੰਜਾਬ ਵੱਲੋਂ ਅੱਜ ਅਸੀਂ ਸਾਡੇ ਸ਼ਹਿਰ ਨੂੰ ਸਾਫ਼ ਤੇ ਸੁੰਦਰ ਰੱਖਣ 'ਚ ਆਪਣੀ ਜ਼ਿੰਦਗੀ ਲਾ ਰਹੇ ਸਫਾਈ ਕਾਮਿਆਂ ਦੇ ਹੱਕ 'ਚ ਸੜਕਾਂ ਤੇ ਨਿਕਲੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਨ ਆਏ ਹਾਂ ਕਿ ਚੌਵੀ ਚੌਵੀ ਸੌ ਰੁਪਈਆ ਇੱਕ ਨਿਗੂਣੀ ਜਿਹੀ ਤਨਖਾਹ ਤੇ ਤੁਸੀਂ ਤੀਹ ਤੀਹ ਸਾਲ ਤੋਂ ਇਹਨਾਂ ਕਾਮਿਆਂ ਤੋਂ, ਜਿਹੜੇ ਖੁਦ ਘੱਟੇ 'ਚ ਰਹਿੰਦੇ ਆ, ਖੁਦ ਬਦਬੂ 'ਚ ਰਹਿੰਦੇ ਆ, ਖੁਦ ਨਾਲੀਆਂ ਸਾਫ਼ ਕਰਦੇ ਆ, ਜਿਹੜੇ ਖੁਦ ਗੰਦਗੀ 'ਚ ਰਹਿੰਦੇ ਆ, ਉਹਨਾਂ ਨੂੰ ਤੁਸੀਂ ਅੱਸੀ ਰੁਪਏ ਦਿਹਾੜੀ ਤੇ ਰੱਖ ਕੇ ਕਿੱਡਾ ਜੁਰਮ ਕਰ ਰਹੇ ਹੋ। ਖੁਦ ਕਾਂਗਰਸ ਦੀ ਸਰਕਾਰ ਹੋਵੇ ਤੇ ਇਹ ਸਫਾਈ ਕਰਮਚਾਰੀ ਸਾਰੇ ਕਾਂਗਰਸ ਦਾ ਵੋਟ ਬੈਂਕ ਹੈ, ਪਰ ਇਹਦੇ ਬਾਵਜੂਦ ਕਾਂਗਰਸ ਦੀ ਕੈਪਟਨ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਸੁਣ ਰਹੀ।
ਸਫਾਈ ਸੇਵਕ union Punjab municipal action committee ਦੇ ਸੱਦੇ ਤੇ ਅੱਜ ਉੱਨੀਵਾਂ ਦਿਨ ਪ- ਪੂਰੇ ਪੰਜਾਬ ਭਰ ਦੇ ਵਿੱਚ ਹੜਤਾਲ ਚੱਲ ਰਹੀ ਆ, ਪਰ ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਕੋਈ ਵਧੀਆ ਅ, ਤਰੀਕੇ ਨਾਲ ਕੋਈ ਵੀ ਇਹਨਾਂ ਦਾ ਮੁਸ਼ਕਲਾਂ ਦਾ, ਜੋ ਵੀ ਮੰਗਾਂ ਦਾ ਕੋਈ ਹੱਲ ਨਹੀਂ ਕੱਢਿਆ ਗਿਆ। ਦੋ ਵਾਰ ਸਾਡੀ ਜਥੇਬੰਦੀ ਦੀ ਮੀਟਿੰਗ ਵੀ ਹੋ ਚੁੱਕੀ ਆ, ਪਰ ਪੰਜਾਬ ਸਰਕਾਰ ਵੱਲੋਂ ਇਹੀ ਅ, ਕਿਹਾ ਗਿਆ ਵੀ ਲਓ ਜੀ, ਅਸੀਂ ਲਿਸਟਾਂ ਪ੍ਰੋਵਾਈਡ ਕਰਦੇ ਹਾਂ। ਸਾਢੇ ਚਾਰ ਸਾਲ ਹੋ ਗਏ, ਹਾਲੇ ਤੱਕ ਅ, ਇਹਨਾਂ ਨੇ ਪ- ਪੰਜਾਬ ਸਰਕਾਰ ਵੱਲੋਂ ਪ- ਪ- ਸਾਡੇ ਮਹਿਕਮਿਆਂ ਤੋਂ ਕੋਈ ਲਿਸਟਾਂ ਨਹੀਂ ਹਾਲੇ ਤੱਕ ਪ੍ਰੋਵਾਈਡ ਕੀਤੀਆਂ ਗਈਆਂ, ਤੇ ਹੁਣ ਅੱਗੇ ਜਾ ਕੇ ਉਹ ਕੀ ਕਰਨਗੇ?
Jagraon ਤੋਂ bureau report, S M Z news.